ਦੋ ਪੱਥਰ ਜੰਮ ਦਿੰਦੀ, ਮੈਂ ਘੱਟੋ ਘੱਟ ਸਾਲਿਆਂ ਤੇ ਠੋਕਰ ਤਾਂ ਮਾਰ ਦਿੰਦਾ। ਚੰਗਾ ਕੀਤਾ ਉੱਪਰ ਜਾ ਕੇ ਬੈਠ ਗਈ।
ਸਾਡੇ ਕਰਕੇ ਨਹੀਂ ਬੈਠੀ, ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲੋ।
ਉਹ ਤੂੰ ਮੇਰੇ ਕੋਲੋਂ ਕਿਤੇ ਚਪੇੜ ਨਾ ਖਾ ਲਈ।
ਉਹ ਆ ਗਿਆ ਮੇਰੀ ਮਾਂ ਦਾ ਛੋਟਾ ਜਾਇਆ, ਇਹਦੇ ਟੰਗੋ ਜਾਓ।
ਖੇਡ ਲਈ ਪੀਚੋ।
ਵੀਰ ਨੇ ਫੇਰ ਕੋਈ ਚੰਨ ਚੜਾਤਾ।
ਤੈਨੂੰ ਸ਼ਰਮ ਨਹੀਂ ਆਈ?
ਹੈ ਪੀਚੋ ਖੇਡਦੇ ਆ?
ਭੱਜ ਕੇ ਵਿਆਹ ਕਰਾਉਂਦੇ ਆ। ਹਲੇ ਵੀ ਸਾਲਾ ਉੱਪਰ ਵੇਖ ਰਿਹਾ। ਐਡੀ ਕੀ ਤੇਰੀ ਬੇਲਣੇ ਚ ਬਾਂਹ ਆਈ ਸੀ ਓਏ, ਜਿਹੜਾ ਭੋਰਾ ਸਬਰ ਨਹੀਂ ਕਰ ਸਕਦਾ ਸੀ।
ਓ ਓ daddy daddy, cool cool cool, ਗਵਾਂਢੀ ਕੀ ਕਹਿਣਗੇ?
ਸ਼ਿਟ।
ਹੌਲੀ ਬੋਲੋ ਨਾ। ਤੈਨੂੰ ਸਾਲਿਆ ਕੀ ਲੋੜ ਸੀ ਭੱਜ ਕੇ ਵਿਆਹ ਕਰਾਉਣ ਦੀ ਓਏ? ਸਾਡੇ ਮੇਲੀ ਵਾਲੇ ਕੰਬਲ ਤਾਂ ਗਏ ਬਸ।
ਤੈਨੂੰ ਸਾਲਿਆ ਕੰਬਲਾਂ ਦੀ ਪਈ ਆ ਨਾ, ਤੂੰ ਮੈਨੂੰ ਨਹੀਂ ਦੱਸ ਸਕਦਾ ਸੀ ਓਏ? ਮੈਂ ਤੇਰਾ ਦੁਸ਼ਮਣ ਆ? ਮੈਂ ਭਾਨੀ ਮਾਰਨੀ ਸੀ? ਚਾਰ ਬੰਦੇ ਆਉਂਦੇ ਜਿਹੜੇ ਲੋਕਾਂ ਵੱਲ ਸ਼ਗਨ ਗਏ ਹੋਏ ਸੀ, ਘੱਟੋ ਘੱਟ ਉਹ ਤਾਂ ਇਕੱਠੇ ਹੁੰਦੇ।
ਹੁਣ ਸ਼ਗਨਾਂ ਪਿੱਛੇ ਜਵਾਕ ਮਾਰਨਾ ਆਪਣਾ?
ਉਹ ਤੂੰ ਪਿੱਛੇ ਮਾਰ ਓਏ। ਉਹ ਤੇਰੇ ਨਾਲ ਤਾਂ ਤੇਰੀ ਘਰ ਵਾਲੀ ਚੰਗੀ ਆ, ਸਾਲਾ ਫੇਰ ਵੀ ਉੱਪਰ ਨੂੰ ਵੇਖ ਰਿਹਾ, ਜਿਹੜੀ ਘੱਟੋ ਘੱਟ ਸੱਚ ਤਾਂ ਬੋਲਦੀ ਆ।
ਅੱਛਾ, ਇਹਦਾ ਮਤਲਬ ਮੇਰੇ ਵਾਲੀ ਝੂਠ ਬੋਲਦੀ ਹੈ ਹਨਾ?
ਉਹ ਹੁਣ ਤੂੰ।